ਲਓ ਜੀ, ਕਰੋ ਬਾਬਾ ਭੋਲੇਨਾਥ ਦੇ ਦਰਸ਼ਨ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਤੇ ਆਪਾਂ ਖੜ੍ਹੇ ਹਾਂ ਟੋਹਾਣੇ ਦੇ ਸ਼ਮਸ਼ਾਨ ਘਾਟ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਮੂਰਤੀ ਬਣਾਈ ਹੈ। ਇਹ ਹੈਗਾ ਨਾਗ ਦੇਵਤਾ, ਇਹ ਹੈਗਾ ਨੰਦੀ ਬਾਬਾ। ਤੁਸੀਂ ਦੇਖ ਸਕਦੇ ਹੋ ਚਿੱਟੇ ਪੱਥਰਾਂ ਤੇ ਲਾਲ ਪੱਥਰਾਂ ਦੇ ਨਾਲ ਪਹਾੜ ਬਣਾਇਆ ਗਿਆ, ਉਹਦੇ ਉੱਤੇ ਲਾਈ ਹੋਈ ਆ ਸ਼ਿਵ ਭੋਲੇ ਦੀ ਮੂਰਤੀ। ਆਹ ਦੇਖੋ, ਜੈ ਭੋਲੇ ਬਾਬਾ ਤੇਰੀ ਸਦਾ ਹੀ ਜੈ। ਆਪਾਂ ਜੀ ਸਵਾਰੀਆਂ ਲੈ ਕੇ ਗਏ ਸੀਗੇ। ਦੇਖੋ, ਕਰੋ ਸ਼ਿਵ ਭੋਲੇਨਾਥ ਦੇ ਦਰਸ਼ਨ। ਜੈ ਸ਼ਿਵ ਸ਼ੰਕਰ। ਨਾ ਕਾਂਟਾ ਲਗੇ ਨਾ ਕੰਕਰ। ਨਾਗ ਦੇਵਤਾ ਦੀ ਸੋਹਣੀ, ਬਹੁਤ ਵਧੀਆ ਬਣਾਈ ਹੋਈ ਹੈ ਮੂਰਤੀ।